ਵਾਹਿਗੁਰੂ ਸਾਹਿਬ ਜੀਓ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਬਸੈ ਹਰ ਸੰਗ। ਸਹਿਜ ਸੁਭਾਏ ਹੋਵੈ ਸੋ ਹੋਏ, ਕਰਣੈ ਹਾਰ ਪਛਾਣੈ ਸੋਏ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦ੍ਰਿਸ਼ਟਾਨਾ। ਜਿਸ ਤੇ ਉਪਜੇ ਤਿਸ ਮਾਹਿ ਸਮਾਏ, ਓਏ ਸੁਖ ਨਿਧਾਨ ਉਨਹੁ ਬਨ ਆਏ। ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦਾ ਓਟ ਆਸਰਾ ਤੱਕ ਕੇ ਸਾਹਿਬ ਜੀ ਦੀ ਬਖਸ਼ਿਸ਼ ਰਹਿਨੁਮਾਈ ਦੇ ਨਾਲ ਅੰਮ੍ਰਿਤ ਵੇਲੇ ਤੋਂ ਗੁਰੂ ਦਰਬਾਰ 'ਚ ਹਾਜ਼ਰੀਆਂ ਭਰ ਕੇ ਸਮੂਹ ਸੰਗਤਾਂ ਪਾਤਸ਼ਾਹ ਜੀ ਦੇ ਮੁਬਾਰਕ ਚਰਨਾਂ ਦਾ ਆਨੰਦ ਮਾਣਦੀਆਂ ਪਈਆਂ ਹਨ। ਦੋਵੇਂ ਹੱਥ ਜੋੜੀਏ, ਸੀਸ ਝੁਕਾ ਕੇ ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿਣ ਦੀ ਗੱਲ ਕੀਤੀ। ਮਹਾਰਾਜ ਨੇ ਤਾਂ ਕਿਹਾ ਵਾ ਵੀ ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਬਸੈ ਹਰ ਸੰਗ। ਇਤਿਹਾਸ ਦੇ ਵਿੱਚ ਬੜੀਆਂ ਤੁਹਾਨੂੰ ਅਹਿਮ ਘਟਨਾਵਾਂ ਦਾ ਜ਼ਿਕਰ ਮਿਲ ਜਾਂਦਾ ਹੈ, ਜਿੱਥੇ ਕਿ ਪ੍ਰਮਾਤਮਾ ਦੀ ਰਜ਼ਾ ਨੂੰ, ਗੁਰੂ ਦੇ ਹੁਕਮ ਨੂੰ ਪਹਿਲੋਂ ਸਵੀਕਾਰ ਜਿਨ੍ਹਾਂ ਨੇ ਕੀਤਾ ਹੈ, ਐਸੇ ਮਹਾਰਾਜ ਦੇ ਵਾਂਗੂ ਵੱਲੋਂ ਰੰਗ ਭਾਗ ਲੱਗਦੇ ਹਨ।
ਕਿ ਇਨਸਾਨ ਤੱਕਦਾ ਹੀ ਰਹਿ ਜਾਂਦਾ ਵੀ ਅਚਰਜਤਾ ਭਰੇ, ਜਿਨ੍ਹਾਂ ਨੂੰ ਆਪਾਂ ਕਹਿੰਦੇ ਨਾ ਵੀ ਕੌਤਕ ਹੋ ਗਏ ਨੇ ਸਾਡੀ ਜ਼ਿੰਦਗੀ ਦੇ ਵਿੱਚ, ਉਹ ਕੌਤਕ ਫਿਰ ਹੋ ਜਾਂਦੇ ਨੇ ਜਦੋਂ ਆਪਾਂ ਉਹਦੇ ਰੰਗ ਦੇ ਵਿੱਚ ਰੰਗੇ ਜਾਂਦੇ ਹਾਂ ਤੇ ਉਹਦੇ ਹੁਕਮ ਨੂੰ ਫੋਲੋ ਕਰ ਲੈਂਦੇ ਹਾਂ, ਹੁਕਮ ਦੀ ਉਲੰਘਣਾ ਨਹੀਂ ਕਰਦੇ। ਬਹੁਤਾਤ ਅੱਜ ਤਕਰੀਬਨ ਆਪਣੀਆਂ ਮਨ ਮਰਜ਼ੀਆਂ ਦੇ ਉੱਤੇ ਉਤਰ ਆਏ। ਤੇ ਤੁਸੀਂ ਵੇਖੋ ਭਾਈ, ਜਦੋਂ ਦੇ ਇਨਸਾਨ ਆਪਣੀਆਂ ਮਨ ਮਰਜ਼ੀਆਂ ਤੇ ਉਤਰ ਆਏ ਤੇ ਦੁੱਖ ਵੀ ਤਕਰੀਬਨ ਵਧੇਰੇ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਆ ਗਏ ਨੇ। ਅੱਜ ਵੇਖੋ ਸਭਨਾਂ ਦੇ ਕੋਲੇ ਰਹਿਣ ਵਾਸਤੇ ਤਕਰੀਬਨ ਸੋਹਣਾ ਜਿਹਾ ਘਰ ਵੀ ਹੈ, ਜਾਣ ਆਉਣ ਦੇ ਲਈ ਭਾਵੇਂ ਲੋਨ ਤੇ ਅਗਲਾ ਗੱਡੀ ਲੈ ਲਵੇ, ਲੈ ਲੈਂਦਾ ਵਾ ਤਕਰੀਬਨ। ਕਈ ਵਾਰੀ ਏਦਾਂ ਹੁੰਦਾ ਵੀ ਲੋਨ ਤੇ ਗੱਡੀ ਤਾਂ ਵੀ ਲਈ ਜਾਂਦੀ ਵੀ ਗਵਾਂਢੀਆਂ ਨੂੰ ਸਾੜਾ ਹੋ ਜਾਵੇ। ਹੁਣ ਗਵਾਂਢੀਆਂ ਨੂੰ ਸਾੜਾ ਦੇਣ ਦੇ ਲਈ, ਰਿਸ਼ਤੇਦਾਰਾਂ ਦੇ ਵਿੱਚ ਟੌਰ ਬਣਾਉਣ ਦੇ ਲਈ ਅੱਡੀਆਂ ਚੱਕ ਕੇ ਜਦੋਂ ਫਾਹਾ ਲੈਂਦੇ ਆ, ਇਹ ਅੱਡੀਆਂ ਚੱਕ ਕੇ ਫਾਹੇ ਵਾਲੀ ਹੀ ਗੱਲ ਹੋ ਜਾਂਦੀ ਹੈ ਨਾ ਵੀ ਰਿਸ਼ਤੇਦਾਰੀ ਦੇ ਵਿੱਚ ਟੌਰ ਬਣ ਜਾਵੇਗੀ ਸਾਡੀ ਕਿ ਭਾਈ ਉਹ ਗੱਡੀ ਲੈ ਲਈ ਉਹਨਾਂ ਨੇ ਨਵੀਂ। ਸਰ ਸਕਦਾ ਹੈ ਬਿਨਾਂ ਗੱਡੀ ਤੋਂ, ਮੋਟਰਸਾਈਕਲ ਤੇ ਵੀ ਜਾਇਆ ਜਾ ਸਕਦਾ, ਪਰ ਨਾ, ਦੂਜਿਆਂ ਨੂੰ ਨੀਵੇਂ ਵਿਖਾਉਣ ਦੇ ਲਈ, ਉਹਨਾਂ ਦੇ ਉੱਤੇ ਆਪਣੀ ਗੱਡੀ ਦਾ ਰੋਹਬ ਪਾਉਣ ਦੇ ਲਈ ਲੋਨ ਤੇ ਗੱਡੀ ਲੈ ਕੇ ਔਖੇ ਹੋ ਕੇ ਕਈ ਵਾਰੀ ਕਿਸ਼ਤਾਂ ਭਰਨੀਆਂ ਪੈਂਦੀਆਂ ਨੇ। ਤੇ ਫਿਰ ਅਸੀਂ ਆਪਣੀ ਜ਼ਿੰਦਗੀ 'ਚ ਦੁੱਖ ਆਉਣ ਤੇ ਕਹਿੰਦੇ ਬੜੀ ਗਰੀਬੀ ਹੈ। ਪਰ ਮਹਾਰਾਜ ਜੀ ਕਹਿੰਦੇ ਵੀ ਠੀਕ ਆ, ਤੈਨੂੰ ਲੱਗਦਾ ਵਾ ਵੀ ਇਹ ਗਰੀਬੀ ਹੈ, ਪਰ ਸਾਹਿਬ ਜੀ ਕਹਿੰਦੇ ਉਦੋਂ ਗਰੀਬੀ ਆਈ ਕਿੱਦਾਂ, ਪਿਛਲਾ ਪਾਸਾ ਵੀ ਵੇਖਣਾ ਪਵੇਗਾ ਨਾ। ਮਹਾਰਾਜ ਜੀ ਕਹਿੰਦੇ ਵੀ ਅਸੀਂ ਪਾਤਸ਼ਾਹ ਦੇ ਹੁਕਮਾਂ ਦੀ ਉਲੰਘਣਾ ਕਰਨ ਕਰਕੇ ਮਨ ਮਰਜ਼ੀਆਂ ਤੇ ਜਦੋਂ ਅਸੀਂ ਉੱਤਰ ਆਏ ਤੇ ਫਿਰ ਏਦਾਂ ਹੀ ਹੁੰਦਾ। ਮਹਾਰਾਜ ਨੇ ਕਿਹਾ ਵੀ ਜੋ ਵਾਹਿਗੁਰੂ ਕਰਦਾ ਪਿਆ ਨਾ, ਤੂੰ ਉਹਦੀ ਰਜ਼ਾ ਦੇ ਵਿੱਚ ਰਹਿਣਾ ਸ਼ੁਰੂ ਕਰ। ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਬਸੈ ਹਰ ਸੰਗ। ਇੱਕ ਗੱਲ ਵੇਖਿਓ ਹਮੇਸ਼ਾ ਵੀ ਜਿਹੜੇ ਇਨਸਾਨ ਰੱਬ ਦੀ ਰਜ਼ਾ ਦੇ ਵਿੱਚ ਰਹਿ ਲੈਂਦੇ ਨੇ ਜਾਂ ਰਹਿਣਾ ਸਿੱਖ ਜਾਂਦੇ ਨੇ, ਤੇ ਮਹਾਰਾਜ ਜੀ ਦੀ ਕਿਰਪਾ ਨਾਲ ਬੜੀ ਦੂਰ ਤਾਈਂ ਉਹ ਤਰੱਕੀਆਂ ਕਰਦੇ ਨੇ। ਮਿਹਰਾਂ ਮਹਾਰਾਜ ਆਪ ਕਰਦੇ ਨੇ ਤੇ ਚੜ੍ਹਦੀ ਕਲਾ ਵੀ ਗੁਰੂ ਸਾਹਿਬ ਆਪ ਹੀ ਬਖਸ਼ ਦਿੰਦੇ ਨੇ। ਗੁਰੂ ਰਾਮਦਾਸ ਮਹਾਰਾਜ ਜੀ ਦੇ ਬਾਰੇ ਵਿੱਚ ਆਪ ਸਭਨਾਂ ਨੂੰ ਪਤਾ ਵੀ ਪਹਿਲਾਂ ਵਾਲਾ ਸਫ਼ਰ ਜਿਹੜਾ ਗਰੀਬੀ ਦਾ ਸੀਗਾ, ਪਰ ਜਦੋਂ ਵਡਿਆਈਆਂ ਗੁਰੂ ਅਮਰਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਹਾਸਲ ਹੋਈਆਂ ਨਾ, ਤੇ ਸਤਿਗੁਰੂ ਪਾਤਸ਼ਾਹ ਜੀ ਅਚਰਜਤਾ ਭਰੇ ਕੌਤਕ ਤੱਕ ਕੇ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੁੰਦੇ ਪਏ ਨੇ।
ਗਰੀਬੀ ਆਈ ਸੀ, ਪਰ ਗਰੀਬੀ ਦਾ ਮਹਾਰਾਜ ਨੇ ਰੋਣਾ ਨਹੀਂ ਰੋਇਆ, ਉਦਮੀ ਬਣੇ, ਮਿਹਨਤੀ ਬਣੇ। ਗੁਰੂ ਅਮਰਦਾਸ ਮਹਾਰਾਜ ਜੀ ਦੇ ਹੁਕਮ ਦੇ ਵਿੱਚ ਰਹਿ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਹਾਸਲ ਕੀਤੀਆਂ। ਤੇ ਅੱਜ ਜਦੋਂ ਗੁਰਿਆਈ ਦੀ ਦਾਤ ਪ੍ਰਾਪਤ ਹੋਈ ਤੇ ਪਾਤਸ਼ਾਹ ਜੀ ਨੂੰ ਹਰ ਪਾਸੇ ਤੋਂ ਇਉਂ ਮਹਿਸੂਸ ਹੋਇਆ ਵੀ ਮੇਰੇ ਵਰਗੇ ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਹੀਰੇ ਹਮ ਥਾਪੇ। ਮਹਾਰਾਜ ਅਸੀਂ ਤੇ ਰੁਲਦੇ ਫਿਰਦੇ ਸੀ, ਆਸਰਾ ਤੁਸੀਂ ਬਖਸ਼ਿਆ ਸੀ ਤੇ ਸਤਿਗੁਰੂ ਪਾਤਸ਼ਾਹ ਅੱਜ ਚੜ੍ਹਦੀਆਂ ਕਲਾ ਵੀ ਹੋ ਗਈ। ਸਾਹਿਬ ਜੀ ਕਹਿੰਦੇ ਭਾਈ ਉਸ ਦਾਤੇ ਦਿਆਂ ਰੰਗਾਂ ਨੂੰ ਮਨਜ਼ੂਰ ਕਰਿਆ ਕਰ, ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਵਸੈ ਹਰ ਸੰਗ। ਵਾਹਿਗੁਰੂ ਸਦਾ ਸਦਾ ਤੇਰੇ ਨਾਲ ਚੱਲਦਾ, ਘਰ ਬਾਹਰ ਤੇਰਾ ਪ੍ਰਵਾਸਾ, ਤੂੰ ਜਨ ਕੇ ਹੈ ਸੰਗ। ਮਹਾਰਾਜ ਜੀ ਕਹਿੰਦੇ ਵੀ ਮੈਂ ਤਾਂ ਤੇਰੇ ਨਾਲ ਹੀ ਹਾਂ ਭਾਈ, ਕਿਉਂ ਘਬਰਾਈ ਜਾਂਦਾ? ਸਾਹਿਬ ਜੀ ਨੇ ਅੱਗੇ ਕਿਹਾ ਵੀ ਸਹਿਜ ਸੁਭਾਏ ਹੋਵੈ ਸੋ ਹੋਏ, ਕਰਣੈ ਹਾਰ ਪਛਾਣੈ ਸੋਏ। ਸਹਿਜ ਸੁਭਾਏ ਹੋਵੈ ਸੋ ਹੋਏ, ਬੜੀ ਸਹਿਜਤਾ ਦੇ ਨਾਲ ਗੁਰੂ ਦੀ ਬਖਸ਼ਿਸ਼ ਹੋ ਜਾਂਦੀ, ਕਿਉਂਕਿ ਮਹਾਰਾਜ ਜੀ ਦਾ ਸੁਭਾਅ ਬੜੀ ਸਹਿਜਤਾ ਵਾਲਾ ਵਾ। ਗੁਰੂ ਪਾਤਸ਼ਾਹ ਜੀ ਦਾ ਸੁਭਾਅ ਨਾ ਜਿਹੜਾ ਬੜਾ ਹੀ ਪਿਆਰਾ, ਬੜਾ ਹੀ ਚੰਗਾ ਹੈ। ਤੇ ਮਹਾਰਾਜ ਜੀ ਕਹਿੰਦੇ ਵੀ ਬੇਫਿਕਰਾ ਹੋ ਕੇ ਚੱਲ, ਬੜੀ ਸਹਿਜਤਾ ਦੇ ਨਾਲ ਗੁਰੂ ਦੀ ਕਿਰਪਾ ਤੇਰੇ ਉੱਤੇ ਬਣੀ ਰਹਿਣੀ, ਐਵੇਂ ਕਿਉਂ ਘਬਰਾਈ ਜਾਂਦਾ? ਮਹਾਰਾਜ ਜੀ ਨੇ ਸਮਝਾਇਆ ਸਾਨੂੰ। ਦਾਤਾ ਜੀ ਕਹਿੰਦੇ ਘਬਰਾਉਣ ਦੀ ਲੋੜ ਹੀ ਨਹੀਂ ਭਾਈ, ਘਬਰਾ ਤੇ ਤਾਂ ਨਾ ਜੇ ਮੈਂ ਤੇਰੇ ਨਾਲ ਨਹੀਂ ਹੈ, ਤੂੰ ਉਹਦਾ ਬਣ ਕੇ ਰਹਿ, ਬੜੀ ਸਹਿਜਤਾ ਦੇ ਨਾਲ ਸਭ ਕੁਝ ਹੀ ਆਪੇ ਚੜ੍ਹਦੀ ਕਲਾ ਵਾਲਾ ਹੋ ਜਾਣਾ। ਕਈ ਐਸੇ ਐਸੇ ਪਿਆਰੇ ਗੁਰਮੁਖ ਪਰਿਵਾਰ ਨੇ ਜੀ, ਜਿਨ੍ਹਾਂ ਨੇ ਜ਼ਿੰਦਗੀ ਹੀ ਪਰਮਾਤਮਾ ਦੇ ਹੁਕਮ ਦੇ ਵਿੱਚ ਬਤੀਤ ਕੀਤੀ ਹੈ ਤੇ ਐਸੀ ਚੜ੍ਹਦੀ ਕਲਾ ਦੇ ਨਾਲ ਉਸ ਸੰਸਾਰ ਦੇ ਵਿੱਚ ਵਿਚਰਦੇ ਨੇ ਕਿ ਜਿੱਦਾਂ ਮਾਲਕ ਪਾਤਸ਼ਾਹ ਜੀ ਨੇ ਬੜਾ ਬੇਅੰਤ ਬਰਕਤਾਂ ਦੇ ਨਾਲ ਨਿਵਾਜਿਆ, ਭਾਵੇਂ ਕਿ ਆਰਥਿਕ ਤੌਰ ਤੇ ਕਮਜ਼ੋਰ ਨੇ ਪਰ ਅੰਦਰੋਂ ਬੜੇ ਮਜ਼ਬੂਤ ਨੇ। ਆਓ ਮਹਾਰਾਜ ਪਾਤਸ਼ਾਹ ਜੀ ਦੇ ਬਣ ਕੇ ਰਹੀਏ, ਸਤਿਗੁਰੂ ਬੜੀ ਸਹਿਜਤਾ ਦੇ ਨਾਲ ਸਾਡੇ ਤੇ ਕਿਰਪਾ ਕਰ ਦਿੰਦੇ ਨੇ। ਮਹਾਰਾਜ ਜੀ ਕਹਿੰਦੇ ਵੀ ਸਹਿਜ ਸੁਭਾਏ ਹੋਵੇ ਸੋ ਹੋਏ, ਬੜੀ ਸਹਿਜਤਾ ਦੇ ਨਾਲ ਵਾਹਿਗੁਰੂ ਦੀ ਕਿਰਪਾ ਦੇ ਨਾਲ ਸਭ ਕੁਝ ਆਪਣੇ ਆਪ ਚੜ੍ਹਦੀ ਕਲਾ ਵਿੱਚ ਹੋ ਜਾਂਦਾ ਹੈ। ਕਰਨੇ ਹਾਰ ਪਛਾਣੈ ਸੋਇ, ਬਸ ਉਹਦੀ ਪਛਾਣ ਕਰ ਵੀ ਕਰਨਹਾਰ ਕੌਣ ਹੈ। ਹੁਣ ਜਿਹਨੇ ਸਾਨੂੰ ਸੰਸਾਰ ਤੇ ਭੇਜਿਆ ਕਰਨਹਾਰ ਤੇ ਉਹ ਹੀ ਹੈ ਨਾ, ਕਰਨ ਵਾਲਾ ਤੇ ਮਾਲਕ ਆਪ ਹੈ। ਐਵੇਂ ਕਾਹਨੂੰ ਥਾਂ ਥਾਂ ਤੇ ਜਾ ਕੇ ਭਟਕਦੇ ਫਿਰਦੇ ਹੋ, ਥਾਂ ਥਾਂ ਤੇ ਜਾ ਕੇ ਮੱਥੇ ਟੇਕਦੇ ਫਿਰਦੇ।
ਦੁੱਖ ਹੁੰਦਾ ਹੈ ਅੱਜ ਉਸ ਗੱਲ ਦਾ ਵੀ ਅਸੀਂ ਸੱਚੇ ਸਾਹਿਬ ਨੂੰ ਪਿੱਠ ਵਿਖਾ ਕੇ ਉਹਨਾਂ ਦੇ ਕੋਲੇ ਜਾ ਕੇ ਬਹਿ ਜਾਂਦੇ ਵੀ ਜਿਨ੍ਹਾਂ ਦੇ ਪੱਲੇ ਆਪ ਕੱਖ ਨਹੀਂ ਹੈ, ਜਿਹੜੇ ਆਪ ਤੁਹਾਡੇ ਕਰਕੇ ਤੁਰੇ ਫਿਰਦੇ ਨੇ। ਤੁਸੀਂ ਨਾ ਜਾਓ ਤੇ ਆ ਦੇਹਧਾਰੀ ਜਿਹੜੇ ਪਖੰਡੀ ਬਾਬੇ ਜਿਹੜੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਦੇ ਵਿੱਚ ਤੁਰੇ ਫਿਰਦੇ ਨੇ, ਇਹਨਾਂ ਦੇ ਡੇਰਿਆਂ ਦੇ ਵਿੱਚ ਕਾਂ ਬੋਲਣ ਲੱਗ ਜਾਣਗੇ। ਪੈਸਾ ਤੁਹਾਡਾ ਹੈ, ਐਸ਼ ਪ੍ਰਸਤੀਆਂ ਇਹਨਾਂ ਦੀਆਂ ਨੇ। ਕੀ ਹੁੰਦਾ ਪਿਆ ਡੇਰਿਆਂ ਦੇ ਵਿੱਚ ਅੱਜ ਕੱਲ੍ਹ ਤੇ ਚਲੋ ਇੰਟਰਨੈਟ ਉੱਤੇ ਸਭ ਕੁਝ ਵਾਇਰਲ ਹੋ ਜਾਂਦਾ ਵਾ, ਹੁਣ ਤੇ ਗੱਲਾਂ ਲੁਕੀਆਂ ਨਹੀਂ ਰਹਿ ਗਈਆਂ। ਤੇ ਪਹਿਲਾਂ ਤੇ ਬੜਾ ਖੌਫ ਹੀ ਪਾ ਕੇ ਰੱਖਦੇ ਸੀ ਕਿ ਸਾਡੇ ਬਾਬਾ ਜੀ ਦੀ ਨਿੰਦਿਆ ਕਰਦਾ, ਸਾਡੇ ਬਾਬਾ ਜੀ ਦੀ ਬੁਰਿਆਈ ਕਰਦਾ। ਬਾਬਾ ਜੀ ਦੀ ਕਾਹਨੂੰ ਬੁਰਿਆਈ ਕਰਨੀ, ਬਾਬਾ ਜੀ ਹੈ ਹੀ ਏਦਾਂ ਦੇ ਸਨ। ਸੋ ਤਾਂ ਕਰਕੇ ਮਹਾਰਾਜ ਜੀ ਨੇ ਕਿਹਾ ਵਾ, ਭਾਈ ਉਸ ਕਰਨਹਾਰ ਮਾਲਕ ਪਰਮਾਤਮਾ ਨੂੰ ਪਛਾਣ ਤੇ ਉਹਦਾ ਬਣ ਕੇ ਰਹਿ। ਇਹ ਤੇ ਗੁਰੂ ਦੇ ਸ਼ਰੀਕ ਨੇ ਜਿਨ੍ਹਾਂ ਦੇ ਪੈਰਾਂ ਦੇ ਵਿੱਚ ਸਤਿਗੁਰੂ ਪਾਤਸ਼ਾਹ ਜਦੋਂ ਟੁੱਟ ਕੇ ਅਸੀਂ ਬਹਿ ਜਾਂਦੇ ਹਾਂ। ਹਰ ਡੇਰੇਦਾਰ ਦੀ ਆਪੋ ਆਪਣੀ ਮਰਿਆਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਨੂੰ ਤੇ ਮੁੱਖ ਰੱਖਦੇ ਨਹੀਂ। ਮਹਾਰਾਜ ਪਾਤਸ਼ਾਹ ਨੂੰ ਤਾਂ ਉਹਨਾਂ ਨੇ ਸਿਰਫ ਤਾਂ ਰੱਖਿਆ ਆਪਣੇ ਡੇਰਿਆਂ 'ਚ ਵੀ ਸਤਿਗੁਰੂ ਪਾਤਸ਼ਾਹ ਜੀ ਨੂੰ ਅਗਰ ਅਸੀਂ ਹਟਾ ਦੇਵਾਂਗੇ ਤੇ ਸਾਡੇ ਕੋਲੇ ਕਿੰਨੇ ਆਉਣਾ। ਗੁਰੂ ਸਾਹਿਬ ਨੂੰ ਤਾਂ ਉਹ ਆਪਣੀ ਮਨਮਰਜ਼ੀ ਨਾਲ ਵਰਤਦੇ ਪਏ ਨੇ, ਸਿੱਧੀ ਜਿਹੀ ਗੱਲ। ਆਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਦਾ ਲੜ ਲੱਗੇ ਰਹੀਏ। ਇਹਨਾਂ ਦੇ ਕੋਲੋਂ ਬੜੀਆਂ ਰਹਿਮਤਾਂ, ਬੜੀਆਂ ਬਖਸ਼ਿਸ਼ਾਂ ਮਿਲ ਜਾਂਦੀਆਂ ਨੇ ਜਿਹੜੀਆਂ ਜਿਹੜੀਆਂ ਅੱਜ ਤੱਕ ਨਹੀਂ ਨਾ ਮਿਲ ਸਕੀਆਂ। ਉਹ ਮਹਾਰਾਜ ਜੀ ਦੇ ਕੋਲੋਂ ਮੰਗ ਕੇ ਵੇਖ ਲਓ, ਸਤਿਗੁਰੂ ਪਾਤਸ਼ਾਹ ਉਹ ਸਾਡੀ ਝੋਲੀ 'ਚ ਪਾ ਦਿੰਦੇ ਨੇ। ਸਮਾਂ ਲੱਗ ਸਕਦਾ, ਪਰ ਮਹਾਰਾਜ ਖਾਲੀ ਨਹੀਂ ਸਾਨੂੰ ਵਾਪਸ ਪਰਤਣ ਪਰਤਣ ਦਿੰਦੇ। ਦਾਤਾ ਜੀ ਕਹਿੰਦੇ ਵੀ ਕਰਣੈ ਹਾਰ ਪਛਾਣੈ ਸੋਏ, ਉਸ ਕਰਨਹਾਰ ਮਾਲਕ ਨੂੰ ਸਦਾ ਪਛਾਣ ਵਿੱਚ ਰੱਖ ਵੀ ਮੇਰਾ ਇਸ ਦਾਤੇ ਤੋਂ ਸਿਵਾਏ ਕੋਈ ਦੂਜਾ ਨਹੀਂ ਹੈ। ਅਗਰ ਮੇਰਾ ਕੋਈ ਕਾਰਜ ਕਰੂਗਾ ਤੇ ਇਹ ਸਤਿਗੁਰੂ ਸ਼ਹਿਨਸ਼ਾਹ ਜੀ ਨੇ ਕਰਨਾ ਹੈ, ਇਹਨਾਂ ਤੋਂ ਸਿਵਾਏ ਕਿਸੇ ਦੂਜੇ 'ਚ ਹਿੰਮਤ ਨਹੀਂ। ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਤ ਤੈਸਾ ਦ੍ਰਿਸ਼ਟਾਨਾ। ਮਹਾਰਾਜ ਨੇ ਕਿਹਾ ਇੱਥੇ ਵੀ ਗੁਰੂ ਦੇ ਹੁਕਮ ਦੇ ਵਿੱਚ ਰਹਿਣ ਵਾਸਤੇ ਸਾਹਿਬ ਜੀ ਕਹਿੰਦੇ ਵੀ ਜਿਹੋ ਜਿਹਾ ਪਰਮਾਤਮਾ ਕਰਦਾ ਪਿਆ ਨਾ, ਜਨ ਦਾ ਭਾਵ ਹੈ ਜੀ ਸੇਵਕ, ਸੇਵਕ ਨੂੰ ਮਿੱਠਾ ਕਰਕੇ ਮੰਨ ਲੈਣਾ ਚਾਹੀਦਾ। ਮੀਰ ਮੰਨੂ ਵਰਗੇ ਨਾ ਬੜਾ ਹੀ ਜ਼ੁਲਮ ਕਰਦੇ ਪਏ ਨੇ ਸਿੱਖਾਂ ਤੇ, ਬੜਾ ਬੇਹੱਦ ਅਥਾਹ ਜ਼ੁਲਮ ਕਰਦੇ ਪਏ। ਉਦੋਂ ਇੱਕ ਸੋਹਿਲਾ ਦੋਹਰਾ ਜਿਹੜਾ ਵਾ ਉਦੋਂ ਬੜਾ ਚੱਲਦਾ ਪਿਆ ਸੀ ਉਹਨਾਂ ਦਿਨਾਂ ਵਿੱਚ। ਸਿੱਖਾਂ ਦੇ ਮੂੰਹ ਤੇ ਜ਼ੁਬਾਨ ਤੇ ਆਮ ਇਹ ਲਫ਼ਜ਼ ਵਰਤਿਆ ਜਾਂਦਾ ਸੀ, ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਕਿ ਮੀਰ ਮੰਨੂ ਹਾਕਮ ਜਿਹੜਾ ਹੈ ਨਾ, ਇਹ ਕਤਲ ਤੇ ਕਤਲ ਕਰੀ ਜਾ ਰਿਹਾ ਸਿੱਖਾਂ ਦੇ।
ਸਾਡੀਆਂ ਮਾਵਾਂ ਦੇ, ਸਾਡੀਆਂ ਭੈਣਾਂ ਦੇ, ਉਹਨਾਂ ਦੀਆਂ ਝੋਲੀਆਂ ਚੋਂ ਖੋਹ ਖੋਹ ਕੇ ਛੋਟੇ ਛੋਟੇ ਬੱਚੇ ਜਿਹੜੇ ਹਨ ਉੱਪਰ ਆਕਾਸ਼ ਵੱਲ ਨੂੰ ਸੁੱਟੇ ਜਾਂਦੇ ਹਨ, ਥੱਲੇ ਨੇਜਾ ਕਰ ਦਿੱਤਾ ਜਾਂਦਾ, ਬਰਛਾ ਕਰ ਦਿੱਤਾ ਜਾਂਦਾ, ਬੱਚੇ ਦਾ ਢਿੱਡ ਪਾੜ ਕੇ ਆਂਦਰਾਂ ਬਾਹਰ ਕੱਢ ਕੇ, ਉਹ ਢਿੱਡ ਪਾੜ ਕੇ ਆਂਦਰਾਂ ਬਾਹਰ ਕੱਢ ਕੇ ਜਿਹੜਾ ਬੱਚਾ ਤੜਫਦਾ ਪਿਆ ਨਾ, ਉਹਨੂੰ ਮਾਰ ਕੇ, ਉਹਦਾ ਕਤਲ ਕਰਕੇ, ਉਹਦੇ ਛੋਟੇ ਛੋਟੇ ਟੁਕੜੇ ਕਰਕੇ ਹਾਰ ਦੇ ਵਾਂਗੂ ਪਰੋ ਕੇ ਉਸੇ ਹੀ ਮਾਂ ਦੇ ਗਲ ਦੇ ਵਿੱਚ ਪਾ ਦਿੱਤੇ ਜਾਂਦੇ ਸਨ। ਉਹਦੀਆਂ ਆਂਦਰਾਂ ਮਾਵਾਂ ਦੀ ਝੋਲੀਆਂ ਦੇ ਵਿੱਚ ਪਾ ਦਿੱਤੀਆਂ ਜਾਂਦੀਆਂ ਸਨ। ਪਰ ਇਹ ਮਾਵਾਂ ਦਾ ਸਿਦਕ ਕਿੱਡਾ। ਸੰਧਿਆ ਵੇਲੇ ਪਾਠ ਕਰਕੇ ਤੇ ਅਰਦਾਸ ਤੋਂ ਬਾਅਦ ਬੇਨਤੀ ਕਰਦੀਆਂ ਸਨ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਮੀਰ ਮੰਨੂ ਹੈਰਾਨ ਰਹਿ ਜਾਂਦਾ ਵੀ ਇਹਨਾਂ ਕੋਲ ਹੋਰ ਇਸ ਤੋਂ ਵੱਡਾ ਕਿਹੜਾ ਦੁੱਖ ਹੋਵੇਗਾ। ਪੁੱਤਰਾਂ ਦੀਆਂ ਲਾਸ਼ਾਂ ਸਾਹਮਣੇ ਪਈਆਂ ਨੇ, ਉਹਨਾਂ ਦੇ ਆਂਦਰਾਂ ਕੱਢ ਕੇ ਮੈਂ ਇਹਨਾਂ ਦੀਆਂ ਝੋਲੀਆਂ ਦੇ ਵਿੱਚ ਪਾ ਦਿੱਤੀਆਂ, ਬੱਚਿਆਂ ਦੇ ਛੋਟੇ ਛੋਟੇ ਟੁਕੜੇ ਕਰਕੇ ਉਹਨਾਂ ਦੇ ਹਾਰ ਪਰੋ ਕੇ ਇਹਨਾਂ ਮਾਵਾਂ ਦੇ ਗਲਾਂ ਦੇ ਵਿੱਚ ਮੈਂ ਪਾ ਦਿੱਤੇ। ਇਹ ਅਜੇ ਵੀ ਸਿਦਕ ਨਹੀਂ ਹਾਰਦੀਆਂ ਪਈਆਂ ਤੇ ਕਿੱਦਾਂ ਇਹ ਹਾਰਨਗੀਆਂ ਸਿਦਕ? ਅਜੇ ਵੀ ਇਹ ਚੜ੍ਹਦੀ ਕਲਾ ਦੀ ਗੱਲ ਕਰਦੀਆਂ ਪਈਆਂ, ਅਜੇ ਵੀ ਇਹ ਚੜ੍ਹਦੀ ਕਲਾ ਦੀ ਗੱਲ ਕਰਦੀਆਂ ਪਈਆਂ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਕਹਿੰਦੇ ਆ ਵੀ ਤੂੰ ਠੀਕ ਆ, ਵੱਢੀ ਚੱਲ ਜਿੱਦਾਂ, ਪਰ ਅਸੀਂ ਉਵੇਂ ਉਵੇਂ ਚੜ੍ਹਦੀ ਕਲਾ ਦੇ ਵੱਲ ਜਾਵਾਂਗੇ। ਤੇ ਇੱਥੇ ਪਾਤਸ਼ਾਹ ਜੀ ਨੇ ਉਹੀ ਕਿਰਪਾ ਕੀਤੀ, ਕਹਿਣ ਲੱਗੇ ਪ੍ਰਭ ਕਾ ਕੀਆ ਜਨ ਮੀਠ ਲਗਾਨਾ। ਉਹ ਮਾਵਾਂ ਨੇ ਗੁਰੂ ਕਲਗੀਧਰ ਸ਼ਹਿਨਸ਼ਾਹ ਨੂੰ ਉਲਾਮਾ ਥੋੜਾ ਦਿੱਤਾ ਵੀ ਮਹਾਰਾਜ ਅਸੀਂ ਤੇਰੇ ਸਿੱਖੀ ਨਿਭਾਉਂਦਿਆਂ ਹੋਇਆਂ, ਬਾਬਾ ਨਾਨਕ ਜੀ ਨੂੰ ਉਲਾਮਾ ਥੋੜਾ ਦਿੱਤਾ ਉਹਨਾਂ ਮਾਵਾਂ ਨੇ ਕਿ ਤੁਹਾਡੀ ਸਿੱਖੀ ਨਿਭਾਉਂਦਿਆਂ ਨਿਭਾਉਂਦਿਆਂ ਸਾਡਾ ਘਰ, ਸਾਡਾ ਪਰਿਵਾਰ, ਸਾਡੇ ਬੱਚੇ ਸ਼ਹੀਦ ਹੋ ਗਏ, ਪਰ ਤੁਸੀਂ ਸਾਡੇ ਨਾਲ ਇੱਕ ਕਦਮ ਨਹੀਂ ਮਿਲਾ ਕੇ ਖੜ ਸਕੇ ਮਹਾਰਾਜ। ਏਦਾਂ ਉਹਨਾਂ ਉਲਾਮਾ ਨਹੀਂ ਦਿੱਤਾ, ਉਹਨਾਂ ਨੇ ਅੱਗਿਓਂ ਸਿਰ ਝੁਕਾਇਆ, ਸਿੱਖੀ ਨੂੰ ਕੇਸਾਂ ਸੁਆਸਾਂ ਦੇ ਨਾਲ ਨਿਭਾਇਆ। ਤਾਂਹੀਓ ਤੇ ਅਰਦਾਸ ਦੇ ਵਿੱਚ ਰੋਜ਼ਾਨਾ ਆਪਾਂ ਜ਼ਿਕਰ ਕਰਦੇ ਇਹਨਾਂ ਦਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਦੇ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਦੇ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਦੇ ਨਾਲ ਨਿਭਾਹੀ। ਅੱਗੇ ਕੀ ਕਹੀਦਾ ਹੈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹ। ਇਹ ਤਾਂਹੀਓ ਕਿਹਾ ਨਾ ਵੀ ਉਹਨਾਂ ਦੀ ਕਮਾਈ ਵੱਡੀ ਸੀ, ਉਹਨਾਂ ਦੇ ਹੌਸਲੇ ਵੱਡੇ ਸੀ, ਉਹਨਾਂ ਦੇ ਦਿਲ ਵੱਡੇ ਸਨ, ਉਹਨਾਂ ਦਾ ਭਰੋਸਾ ਵੱਡਾ ਸੀ ਮਹਾਰਾਜ ਜੀ ਦੇ ਉੱਤੇ।
ਤੇ ਅੱਜ ਸਾਡੀ ਜ਼ਿੰਦਗੀ 'ਚ ਮਾੜਾ ਮੋਟਾ ਕੰਮ ਕਾਰ ਕਈ ਵਾਰੀ ਡਾਵਾਂ ਡੋਲ ਹੋ ਜਾਂਦਾ ਨਾ, ਚਲੋ ਬਾਬੇ ਕੋਲੋਂ ਫੂਕਾਂ ਮਰਾ ਲਿਆਈਏ ਪਾਣੀ, ਚਲੋ ਗ੍ਰਹਿਾਂ ਦੀ ਦਿਸ਼ਾ ਬਦਲਾ ਲਿਆਈਏ ਬਾਬਿਆਂ ਕੋਲੇ। ਆ ਹੁਣ ਪਾਣੀ ਆਇਆ ਹੋਇਆ ਨਾ ਪੰਜਾਬ 'ਚ, ਹੜ੍ਹ ਆਏ ਹੋਏ, ਉਹ ਕਿੱਧਰ ਗਏ ਤੁਹਾਡੀਆਂ ਦਿਸ਼ਾਵਾਂ ਬਦਲਣ ਵਾਲੇ? ਬਦਲਣ ਹਾਂ ਦਿਸ਼ਾਵਾਂ ਇਹਨਾਂ ਪਾਣੀਆਂ ਦੀਆਂ, ਬਦਲ ਕੇ ਵਿਖਾਉਣ ਇਹ ਦਿਸ਼ਾਵਾਂ ਉਹਨਾਂ ਪਾਣੀਆਂ ਦੀਆਂ। ਉਹ ਕਿੱਧਰ ਗਏ ਪਾਸਟਰ ਜਿਹੜੇ ਲੋਕਾਂ ਦੇ ਵਿੱਚੋਂ ਕਹਿੰਦੇ ਸਨ ਵੀ ਅਸੀਂ ਆਹ ਰੋਗ ਠੀਕ ਕਰਤਾ, ਅਸੀਂ ਉਹ ਰੋਗ ਠੀਕ ਕਰਤਾ? ਕਿੱਧਰ ਗਏ ਗ੍ਰਹਿਾਂ ਦੀਆਂ ਚਾਲਾਂ ਬਦਲਣ ਵਾਲੇ? ਕਿੱਧਰ ਗਏ ਉਹ ਰਾਧਾ ਸੁਆਮੀ ਜਿਹੜੇ ਕਹਿੰਦੇ ਸਨ ਭਾਈ ਕਿਸੇ ਨੂੰ ਦੱਸਿਓ ਨਾ ਅਸੀਂ ਕੀ ਸ਼ਬਦ ਦੇਣੇ? ਕਿੱਧਰ ਗਿਆ ਉਹ ਫੁਕਰਾ ਸਾਧ ਰਣਜੀਤ ਸਿੰਘ ਢੱਡਰੀਆਂ ਵਾਲਾ, ਜਿਹੜਾ ਲੋਕਾਂ ਨੂੰ ਹੱਕ ਸੱਚ ਦੀ ਕਮਾਈ ਕਰਕੇ ਖਾਣ ਦੀ ਗੱਲ ਕਹਿੰਦਾ ਹੈ, ਆਪ ਲੋਕਾਂ ਦੇ ਪੈਸਿਆਂ ਤੇ ਐਸ਼ ਪ੍ਰਸਤੀਆਂ। ਇੱਕ ਪੰਜ ਪੈਸੇ ਇਸ ਬੰਦੇ ਨੇ ਹੜ੍ਹ ਪੀੜਤਾਂ ਵਾਸਤੇ ਮੈਨੂੰ ਨਹੀਂ ਲੱਗਦਾ ਕਿ ਦਾਨ ਕੀਤੇ ਹੋਣਗੇ ਵੀ ਚਲੋ ਮਦਦ ਕਰੀਏ ਇਹਨਾਂ ਹੜ੍ਹ ਪੀੜਤਾਂ ਦੀ। ਆਪ ਪਤਾ ਨਹੀਂ ਕਿੱਧਰ ਸ਼ਾਇਦ ਸੁਨਾਮ ਉਧਰ ਗੁਰਮਤਿ ਸਮਾਗਮ ਕਹਿੰਦਾ ਕਰਦਾ ਫਿਰਦਾ ਮੈਂ। ਇਹ ਤੇ ਉਹ ਗੱਲ ਹੋ ਗਈ, ਕੋਈ ਮਰੇ ਤੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਉਹ ਅਨਮੋਲ ਕਵਾਤਰਾ। ਭਈਆਂ ਦੀ ਮਦਦ ਕਰਨੀ ਹੋਵੇ ਨਾ ਤੇ ਪੰਜ ਮਿੰਟਾਂ ਤੋਂ ਪਹਿਲਾਂ ਇਹ ਲਾਈਵ ਹੋ ਜਾਂਦਾ। ਇਹ ਮੈਂ ਤਾਂ ਇਹਨਾਂ ਲੋਕਾਂ ਦੇ ਨਾਮ ਲਏ ਆ ਭਾਈ, ਇਹਨਾਂ ਦੇ ਵਿੱਚੋਂ ਅੱਧੇ ਸਿੱਖਾਂ ਦੇ ਪੈਸਿਆਂ ਨੂੰ, ਉਹਨਾਂ ਦੇ ਪੈਸਿਆਂ ਦੀ ਦੁਰਵਰਤੋਂ ਕਰਦੇ ਨੇ। ਗੱਲ ਕਹਿੰਦੇ ਵੀ ਅਸੀਂ ਸਿੱਖੀ ਦੇ ਪ੍ਰਚਾਰ ਦੀ ਕਰਦੇ ਹਾਂ ਤੇ ਮਨੋਰਥ ਆਪਣਾ ਨਿੱਜੀ ਹੁੰਦਾ ਹੈ। ਇਹ ਲੁਧਿਆਣੇ ਵਾਲਾ ਜਿਹੜਾ ਹੈ, ਇਹ ਵੀ ਤੇ ਪੰਜਾਬੀ ਸਾਡੇ ਸਿੱਖ ਜਿਹੜੇ ਨੇ ਬਹੁਤੇ। ਇੱਕ ਭਾਈ ਸਾਹਿਬ ਜੀ ਦੀ ਵੀ ਵੀਡੀਓ ਵਾਇਰਲ ਹੋਈ ਸੀ ਪਿੱਛੇ ਜੇ, ਉਹ ਕਹਿੰਦੇ ਵੀ ਅਸੀਂ ਗਏ ਸੀ ਆਪਣੇ ਪੁੱਤਰ, ਆਪਣੇ ਬੱਚੇ ਨੂੰ ਲੈ ਕੇ ਇਲਾਜ ਦੇ ਵਾਸਤੇ। ਕਹਿੰਦਾ ਵੀ ਨਹੀਂ, ਜਾ ਕੇ ਤੁਹਾਡੇ ਗੁਰਦੁਆਰਿਆਂ ਕੋਲੋਂ ਮਦਦ ਮੰਗੋ, ਤੇ ਤੂੰ ਆਹ ਹਸਪਤਾਲ ਬਣਾਉਣ ਦਿਆਂ, ਪਹਿਲਾ ਫਤਿਹ ਇਸੇ ਕਰਕੇ ਸਾਨੂੰ ਪਤਾ ਤੂੰ ਬੁਲਾਉਣਾ ਆ। ਇਮੋਸ਼ਨਲ ਸਿੱਖਾਂ ਤੋਂ, ਸਿੱਖਾਂ ਨੂੰ ਕਰਕੇ ਉਹਨਾਂ ਦੇ ਜੇਬ ਤੋਂ ਪੈਸੇ ਕਢਾਉਣ ਲਈ। ਭਾਈ ਆਪਣੇ ਐਨ ਆਰ ਆਈ ਵੀਰਾਂ ਨੂੰ ਬੇਨਤੀ ਹੈ ਕਿ ਆਪ ਖੁਦ ਆਪਣੇ ਪਿੰਡਾਂ ਦੀ ਸੰਭਾਲ ਕਰੋ। ਕਾਰ ਸੇਵਾ ਵਾਲੇ ਬਾਬਿਆਂ ਕੋਲੇ ਕਿਤੇ ਘੱਟ ਪੈਸੇ ਨੇ? ਵਾਧੂ ਮਾਇਆ ਦੇ ਗੱਫੇ ਇਹਨਾਂ ਕੋਲ। ਆਪਣੇ ਪਿੰਡਾਂ ਦੀ ਆਪ ਸੰਭਾਲ ਕਰੋ। ਆਪਣੇ ਪਿੰਡਾਂ ਦੇ ਵਿੱਚ ਤੁਹਾਡੇ ਪਰਿਵਾਰ ਨੇ, ਉਹਨਾਂ ਦੇ ਰਾਹੀਂ ਪੈਸਾ ਜਿਹੜਾ ਪਿੰਡ ਦੇ ਭਲੇ ਵਾਸਤੇ ਲਾ ਦਿਆ ਕਰੋ। ਪਰ ਇਹ ਅੱਜ ਤਕਰੀਬਨ ਸੌ ਤੋਂ ਉੱਪਰ ਐਨ ਜੀ ਓ ਹੋਣਗੀਆਂ ਪੰਜਾਬ ਦੇ ਵਿੱਚ। ਕਿੰਨੀਆਂ ਕੁ ਐਨ ਜੀ ਓ ਨੇ ਜਿਹੜੀਆਂ ਉੱਥੇ ਪਹੁੰਚੀਆਂ ਨੇ ਸੇਵਾ ਦੇ ਵਾਸਤੇ? ਖਾਲਸਾ ਏਡ ਵਾਲੇ ਠੀਕ ਹੈ, ਉਹ ਪਹੁੰਚੇ ਨੇ।
ਬਾਕੀ ਤੇ ਅਨਮੋਲ ਕਵਾਤਰੇ ਵਰਗੇ ਤਾਂ ਮੈਂ ਵੇਖੇ ਨਹੀਂ। ਤਾਂ ਕਰਕੇ ਪਾਤਸ਼ਾਹ ਜੀ ਦੇ ਚਰਨਾਂ ਨਾਲ ਅਸੀਂ ਜੁੜ ਕੇ ਰਹੀਏ, ਸਦਾ ਗੁਰੂ ਸਾਹਿਬ ਦਾ ਹੁਕਮ ਜਿਹੜਾ ਵਾ ਉਹਨੂੰ ਖਿੜੇ ਮੱਥੇ ਪ੍ਰਵਾਨ ਕਰੀਏ। ਮਹਾਰਾਜ ਕਹਿੰਦੇ ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦ੍ਰਿਸ਼ਟਾਨਾ। ਸਾਹਿਬ ਜੀ ਕਹਿੰਦੇ ਗੁਰੂ ਦੇ ਕਹਿਣੇ ਵਿੱਚ ਹੋ ਜਾ, ਮਿੱਠਾ ਕਰਕੇ ਮੰਨਿਆ ਕਰ ਮਹਾਰਾਜ ਦੇ ਭਾਣੇ ਨੂੰ, ਜਿਹੋ ਜਿਹਾ ਤੂੰ ਵੇਖੇਗਾ ਉਹੋ ਜਿਹਾ ਨਜ਼ਰ ਆਵੇਗਾ। ਜਿਸ ਤੇ ਉਪਜੇ ਤਿਸ ਮਾਹੇ ਸਮਾਏ, ਓਏ ਸੁਖ ਨਿਧਾਨ ਉਨਹੂ ਬਨ ਆਏ। ਮਹਾਰਾਜ ਜੀ ਕਹਿੰਦੇ ਤੂੰ ਜਿਸ ਤੇ ਉਪਜੇ, ਜਿੱਥੋਂ ਉਪਜ ਹੋਈ ਹੈ ਨਾ, ਅੰਤ ਨੂੰ ਇਨਸਾਨ ਨੇ ਉਸੇ ਹੀ ਮਿੱਟੀ ਦੇ ਵਿੱਚ ਜਾ ਮਿਲਣਾ। ਓਏ ਸੁਖ ਨਿਧਾਨ ਉਨਹੂ ਬਨ ਆਏ। ਮਹਾਰਾਜ ਜੀ ਕਹਿੰਦੇ ਫਿਰ ਉਹ ਸੁੱਖਾਂ ਦਾ ਖਜ਼ਾਨਾ ਪਰਮਾਤਮਾ ਆ, ਤੇ ਉਹ ਸੁੱਖਾਂ ਦੇ ਖਜ਼ਾਨੇ ਕੇਵਲ ਉਹਨੂੰ ਮਿਲਦੇ ਹਨ ਜਿਹੜੇ ਉਸ ਦਾਤੇ ਦੇ ਬਣਦੇ ਹਨ। ਮਹਾਰਾਜ ਨੇ ਅੱਗੇ ਕਿਰਪਾ ਕੀਤੀ, ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ। ਮਹਾਰਾਜ ਜੀ ਕਹਿੰਦੇ ਵੀ ਜਦੋਂ ਅਸੀਂ ਉਹਦੇ ਬਣ ਜਾਂਦੇ ਹਾਂ ਨਾ, ਆਪਣਿਆਂ ਸੇਵਕਾਂ ਨੂੰ ਉਹ ਆਪ ਮਾਣ ਬਖਸ਼ ਦਿੰਦਾ ਹੈ। ਮਹਾਰਾਜ ਨੇ ਕਿਰਪਾ ਕੀਤੀ, ਨਾਨਕ ਪ੍ਰਭ ਜਨ ਏਕੋ ਜਾਨ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਜਦੋਂ ਬਖਸ਼ਿਸ਼ਾਂ ਕਰਦੇ ਹਨ, ਇੱਕ ਬਰਾਬਰ ਦੀਆਂ ਕਰਦੇ ਹਨ। ਮਹਾਰਾਜ ਰਹਿਮਤ ਕਰਨ ਲੱਗਿਆਂ ਪੱਖਪਾਤ ਨਹੀਂ ਕਰਦੇ। ਆਓ ਤਾਂ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਾਨੂੰ ਲੜ ਲੱਗਣ ਦੀ ਜ਼ਰੂਰਤ ਆ ਕਿ ਗੁਰੂ ਸਾਹਿਬ ਇੱਕੋ ਜਿਹਾ ਵਰਤਾਰਾ ਕਰਦੇ ਹਨ। ਭੁੱਲ ਚੁੱਕ ਦੀ ਖਿਮਾ ਬਖਸ਼ੋ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।